ਜੀ, ਕੀ ਹਾਲ ਚਾਲ ਆ ਜੀ? ਸਾਰੇ ਚੜ੍ਹਦੇ ਤੇ ਲਹਿੰਦੇ ਪੰਜਾਬ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਲਓ ਵੀ ਮਿੱਤਰੋ, ਅੱਜ ਆਪਾਂ ਨਵੀਂ ਇੱਕ ਵੀਡੀਓ ਹੋਰ ਲੈ ਕੇ ਆ ਗਏ ਆ। ਤੇ ਅੱਜ ਆਪਾਂ ਹੁਣ ਜਿਹੜੇ 2025 ਚ ਬਾਜ਼ੀਆਂ ਛੱਡਣੇ ਆ, ਜਿਹੜੇ ਨਵੇਂ ਕਬੂਤਰ ਹੁਣ ਆਪਾਂ ਕੱਢੇ ਆ ਤੇ ਉਹਨਾਂ ਨੂੰ ਬਦਾਮ ਸਟਾਰਟ ਕਰਤੇ ਆ। ਤੇ ਆਇਓ ਤੁਹਾਨੂੰ ਕਬੂਤਰਾਂ ਤੇ ਨਿਗਾਹ ਵੀ ਮਰਾ ਦਿੰਦਾ, ਕਿਹੜੇ ਆਪਾਂ ਹੁਣ ਕੱਢੇ ਆ ਨਵੇਂ ਕਬੂਤਰ। ਤੇ ਆ ਪਿੰਜਰੇ 'ਚ ਪਾਏ ਹੋਏ ਆ, ਇਹਨਾਂ ਨੂੰ ਬਦਾਮ ਆਪਾਂ ਸਟਾਰਟ ਕਰਤੇ। ਲਓ ਮਾਰੋ ਨਿਗਾਹ ਸਾਰੇ ਕਬੂਤਰਾਂ ਤੇ। ਤੇ ਆ ਆਪਣਾ ਕਾਲਸਰਾ ਕਬੂਤਰ, ਇਹ ਉਹ ਕਬੂਤਰ ਦਾ ਭਾਈ ਆ ਜਿਹੜਾ ਪਿਛਲੇ ਸਾਲ ਆਪਣਾ, ਉਦੋਂ ਪਿਛਲੇ ਸਾਲ ਆਪਾਂ ਛੱਡਿਆ ਸੀਗਾ ਦੀਵਾਨੀ ਕਾਲੇ ਚੀਨੇ ਦਾ। ਬੜਾ ਡਾਵਾ ਕਬੂਤਰ ਸੀ ਆਪਣਾ, ਰਾਤ ਦੇ 10:30 ਵਜੇ ਤਾਈਂ ਉੱਡਦਾ ਰਿਹਾ ਉਹ ਕਬੂਤਰ। ਉਹਦਾ ਸਕਾ ਭਾਈ ਆ ਇਹ ਕਾਲਸਰਾ। ਤੇ ਆ ਜਿਹੜਾ ਆਪਣਾ ਪਿਛਲੇ ਸਾਲ ਜਿੱਤਿਆ ਸੀ ਸ਼ਾਹ ਅੱਖਾ ਕਬੂਤਰ ਫੌਜੀ ਕਿਆਣਾ ਚੋਂ, ਉਹਦਾ ਸਕਾ ਭਾਈ ਆ ਕਾਲੀ ਨੋਕ ਦਾ। ਤੇ ਆਹ ਰੱਤਾ ਆਪਣੇ ਡੱਬ ਵਾਲੇ ਕਬੂਤਰ ਦਾ ਵਾ। ਤੇ ਆਹ ਦੋਨੇ ਭਾਈ ਆ ਸ਼ਾਹ ਅੱਖਾਂ ਤੇ ਚਿੱਟੀਆਂ ਅੱਖਾਂ ਵਾਲਾ। ਤੇ ਇਹਦਾ ਪਿਓ ਵੀ ਅੱਗੇ ਬਾਜੀ ਜਿੱਤਿਆ ਹੋਇਆ ਆਪਣੇ ਕੋਲੇ, ਤੇ ਮਾਂ ਵੀ ਇਹਦੀ ਬਹੁਤ ਡਾਵੀ ਆ। ਇਹ ਦੋਨੇ ਭੈਣ ਭਾਈ ਬਹੁਤ ਬੱਚੇ ਉੱਡੇ ਆ, ਆਹ ਕਬੂਤਰ ਹੀ ਆ ਦੋਨੇ। ਤੇ ਆਹ ਕਾਲੀ ਨੋਕ ਵਾਲਾ ਵੀ ਬਹੁਤ ਬੱਚਾ ਉੱਡਦਾ ਰਿਹਾ ਆਪਣਾ ਪਹਿਲਾਂ। ਤੇ ਇਹਨਾਂ ਨੂੰ ਆਪਾਂ ਬਦਾਮ ਸਟਾਰਟ ਕਰਤੇ ਆ। ਤੇ ਉਹ ਪਿੱਛੇ ਆਪਣਾ ਚਿੱਟੀਆਂ ਅੱਖਾਂ ਵਾਲਾ ਖੜਾ ਵਾ, ਜਿਹੜੇ ਆਪਾਂ ਸਭ ਤੋਂ ਪਹਿਲਾਂ ਕਬੂਤਰ ਛੱਡਣ ਲੱਗੇ ਆ ਇੱਥੋਂ ਖੇਤੋਂ। ਇਹ ਛੋਟੇ ਛੋਟੇ ਪਿੰਡਾਂ ਤੋਂ ਨਹੀਂ ਜਾਂਦੇ, ਉਹ ਪਿੱਛੇ ਚਿੱਟੀਆਂ ਅੱਖਾਂ ਵਾਲਾ ਖੜਾ। ਤੇ ਇਹ ਕਬੂਤਰਾਂ ਦੀ ਸਾਰੇ ਕਬੂਤਰਾਂ 'ਚ ਨਸਲ ਆ ਜਿਹੜੇ ਕਾਲਸਰੇ ਆਪਣੇ ਆਹ, ਇਹ ਵੀ ਇਹਦੇ ਭਾਈ ਦਾ ਪੁੱਤ ਹੀ ਆ ਹੈਗਾ ਚਿੱਟੀਆਂ ਅੱਖਾਂ ਵਾਲੇ ਦੇ ਦਾ। ਤੇ ਇਹਨਾਂ ਦੀ ਸਾਰੇ ਕਬੂਤਰਾਂ 'ਚ ਮੈਸ ਆ। ਇਹਦੀ ਮਾਂ ਆਪਣੇ ਕੋਲੇ ਦੋ ਤਿੰਨ ਬਾਜ਼ੀਆਂ ਜਿੱਤੀ ਹੋਈ ਆ, ਆਹ ਚਿੱਟੀਆਂ ਅੱਖਾਂ ਵਾਲੇ ਦੀ। ਤੇ ਇਹਦਾ ਉਧਰ ਭਾਈ ਬੈਠਾ, ਤੁਹਾਨੂੰ ਦਿਖਾਉਣਾ ਜਿਹੜਾ ਆਪਣਾ ਤੋਰਿਆ ਹੋਇਆ ਵਾ ਪਾਣੀ ਤੇ ਕਰਨਾ ਆਪਾਂ। ਤੇ ਇਹ ਨਵੇਂ ਕਬੂਤਰ ਆਪਣੇ ਜਿਹੜੇ ਹੁਣ ਆਪਾਂ ਬਦਾਮ ਸਟਾਰਟ ਕੀਤੇ ਇਹਨਾਂ ਨੂੰ। ਤੇ ਕਬੂਤਰੀਆਂ ਤੇ ਵੀ ਨਿਗਾਹ ਮਰਾਊਂ ਤੁਹਾਨੂੰ। ਤੇ ਆਇਓ ਜਿਹੜੇ ਹੁਣ ਬਦਾਮ ਖਾਂਦੇ ਆ ਆਪਣੇ ਪਹਿਲਾਂ ਦੇ, ਉਹ ਦਿਖਾਉਣਾ ਤੁਹਾਨੂੰ ਮੈਂ। ਲਓ ਜੀ ਮਾਰੋ ਨਿਗਾਹ, ਆਹ ਆਪਣੀ ਕਬੂਤਰੀ ਆ ਰੋਮੀ ਵਾਲੇ ਨਾਲ ਦੀ। ਤੇ ਇਹ ਵੀ ਭੈਣ ਭਾਈ ਇਹਨਾਂ ਦੇ ਪਹਿਲਾਂ ਆਪਣੇ ਕੋਲੇ ਬਾਜ਼ੀਆਂ ਜਿੱਤੇ ਹੋਏ ਆ ਤੇ ਉਵੇਂ ਹੀ ਆਪਣੇ ਬੱਚੇ ਕਢਾਏ ਹੋਏ ਆ ਜਿਵੇਂ ਪਹਿਲਾਂ ਕਬੂਤਰ ਉੱਡੇ ਆ ਆਪਣੇ। ਤੇ ਇਹ ਕਬੂਤਰੀ ਵੀ ਬਹੁਤ ਉੱਡਦੀ ਆ, ਕੱਲ੍ਹ 3 ਵਜੇ ਬੈਠੀ ਸੀ। ਕੱਲ੍ਹ ਦਿਨ ਵੀ ਬਹੁਤ ਭੈੜਾ ਸੀਗਾ। ਤੇ ਇਹਦਾ ਭਾਈ ਵੀ ਬੈਠਾ ਹੋਵੇ ਥੱਲੇ। ਲਓ ਜੀ, ਇਹ ਵੀ ਲਾਲ ਚੀਨਾ ਹੀ ਆ, ਮਾਰ ਲਓ ਨਿਗਾਹ।
ਤੇ ਇਹ ਵੀ ਕਬੂਤਰ ਆਪਣਾ ਬਹੁਤ ਡਾਵਾ ਵਾ, ਉੜਦੇ ਬਹੁਤ ਚੰਗੇ ਆ ਇਹ ਕਬੂਤਰ। ਤੇ ਉਧਰ ਬੈਠੇ ਦੂਜੇ ਆਪਾਂ ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਤੇ ਇਹਨਾਂ ਨੂੰ ਬਦਾਮ ਪਾਏ ਹੋਏ ਆ, ਖਾਂਦੇ ਆ ਆਪਦੇ, ਉਹਨੇ ਤਾਂ ਖਾ ਲਏ, ਥੋੜ੍ਹੇ ਜਿਹੇ ਰਹਿ ਗਏ। ਤੇ ਆਜੋ ਆਪਾਂ ਤੁਹਾਨੂੰ ਦੂਜੇ ਕਬੂਤਰ ਵੀ ਦਿਖਾ ਦਿੰਦੇ ਆ ਉੱਧਰ ਜਿਹੜੇ ਆਪਣੇ ਡੋਲੀ 'ਚ ਪਾਏ ਹੋਏ ਆ ਦੂਜੀ 'ਚ। ਆਜੋ। ਲਓ ਜੀ, ਮਾਰੋ ਨਿਗਾਹ। ਆਹ ਉਹ ਚਿੱਟੀਆਂ ਅੱਖਾਂ ਵਾਲੇ ਦਾ ਭਾਈ ਆ। ਤੇ ਆਹ ਕਬੂਤਰਾਂ ਦੀ, ਸਾਰੇ ਕਬੂਤਰਾਂ 'ਚ ਮੈਸ ਆ ਆਪਣੇ। ਤੇ ਇਹਦੇ ਨਾਲ ਦੇ ਪਹਿਲਾਂ ਆਪਣੇ ਕੋਲੇ ਬਹੁਤ ਬਾਜ਼ੀਆਂ ਜਿੱਤੇ ਇਹਨਾਂ ਦੇ ਭੈਣ ਭਾਈ। ਤੇ ਇਹ ਆਪਣੇ ਕੋਲੇ ਹੈਗੇ ਆ ਦੋ ਤਿੰਨ ਐਰਕੀ, ਇਹ ਵੀ ਐਰਕੀ ਸਾਲ ਦੇ 10 ਫਰ ਸਾਫ਼ ਹੋਏ। ਤੇ ਆਹ ਕਬੂਤਰ ਆਪਣਾ ਕੱਲ੍ਹ 3, 3:15 ਵਜੇ ਬੈਠਾ ਉਹ ਕਬੂਤਰੀ ਦੇ ਨਾਲ ਹੀ। ਤੇ ਇਹ ਵੀ ਬਹੁਤ ਡਾਵਾ ਵਾ, ਲਾਲ ਚੀਨਾ ਚਿੱਟੀਆਂ ਦਾ ਵਾ। ਤੇ ਇਹ ਛੋਟੇ ਛੋਟੇ ਪਿੰਡਾਂ ਤੋਂ ਨਹੀਂ ਜਾਂਦੇ ਗੇ। ਤੇ ਆਹ ਦੋ ਕਬੂਤਰ ਆਪਣੇ ਆ ਪਿਛਲੇ ਸਾਲ ਦੇ ਆ। ਤੇ ਇਹ ਵੀ ਬਹੁਤ ਚੰਗਾ ਉੱਡਦੇ ਆ। ਡੱਬਾ ਤੇ ਡੱਬੇ ਦੀ ਆਪਾਂ ਭੈਣ ਛੱਡੀ ਸੀਗੀ, ਚੌਥੀ ਪੰਜਵੀਂ ਕਬੂਤਰੀ ਉੱਠ ਗਈ ਸੀਗੀ ਆਪਣੀ ਸੱਤੋਵਾਲੋਂ ਨਾਲ ਦੇ ਪਿੰਡੋਂ ਇੱਥੋਂ। ਤੇ ਆਹ ਸ਼ਾਹ ਅੱਖੇ ਦਾ ਭਾਈ ਜਿਹੜਾ ਆਪਣੇ ਪਿਛਲੇ ਸਾਲ ਆਪਣਾ ਤਿੰਨਾਂ ਕਬੂਤਰਾਂ 'ਚ ਰਹਿ ਗਏ ਸੀ ਇੱਥੇ ਨਵੇਂ ਚੂੜ ਚੱਕ, ਉਹਨਾਂ ਨੇ ਸਾਂਝੀ ਨਹੀਂ ਕੀਤੀ ਸੀ, 2:30 ਵਜੇ ਬਾਜੀ ਨਿਬੜ ਗਈ ਸੀ। ਤੇ ਇਹਦਾ ਭਾਈ ਆਪਣੇ ਕੋਲੇ ਪਿਛਲੇ ਸਾਲ ਮਰ ਗਿਆ ਸੀ, ਲਾਲ ਚੀਨਾ ਤੁਸੀਂ ਦੇਖਿਆ ਸੀ, ਜ਼ੋਰ ਬਾਹਲਾ ਲਾਇਆ ਸੀ ਉਹ ਕਬੂਤਰ ਦਾ, ਤੇ ਉਹ ਮਰ ਗਿਆ ਸੀਗਾ। ਇਹ ਵੀ ਪਿਛਲੇ ਸਾਲ ਦਾ ਹੀ ਆ। ਤੇ ਇਹ ਐਰਕੀ ਸਾਫ਼ ਹੋਇਆ ਕਰਕੇ, 10 ਫਰ ਸਾਫ਼ ਕਰਕੇ ਮੈਂ ਕਿਹਾ ਚਲੋ ਆਪਾਂ ਇਹਨਾਂ ਨੂੰ ਵੀ ਕੱਢ ਲੈਂਦੇ ਆ। ਇਹ ਦੋਨੇ ਆਪਣੇ ਕਬੂਤਰ ਇਹ ਵੀ ਬਦਾਮਾਂ ਤੇ ਹੀ ਆ। ਤੇ ਹੈਗੇ ਆ ਪੰਜ ਸੱਤ ਕਬੂਤਰ ਜਿਹੜੇ ਆਪਣੇ ਤੁਰੇ ਹੋਏ ਆ, ਬਾਜ਼ੀਆਂ ਵੀ ਆਪਣੀਆਂ। ਇਹਨਾਂ ਨੂੰ ਆਪਾਂ ਹੁਣ ਪਾਣੀ ਪੂਣੀ ਤੇ ਕਰਾਂਗੇ। ਤੇ ਬਾਕੀ ਉਹ ਨਵੇਂ ਕਬੂਤਰ ਹੈਗੇ ਆਪਣੇ। ਤੇ ਤੁਹਾਨੂੰ ਕਬੂਤਰੀਆਂ ਤੇ ਵੀ ਨਿਗਾਹ ਮਰਾ ਦੂੰ ਜਿਹੜੀਆਂ ਆਪਣੀਆਂ ਪੰਜ ਚਾਰ ਕਬੂਤਰੀਆਂ ਵਾ। ਜੀ ਆਪਾਂ ਇਹਨਾਂ ਨੂੰ ਬਦਾਮ ਧਰਨ ਲੱਗੇ ਆ, ਜਿਹੜੇ ਨਵੇਂ ਕਬੂਤਰ ਆਪਣੇ। ਤੇ ਲਓ ਇਹਨਾਂ ਨੂੰ ਸਾਰਿਆਂ ਨੂੰ ਧਰਤੇ ਬਦਾਮ ਆਪਾਂ ਹੁਣ। ਤੇ ਲਓ ਲਾਗੇ ਖਾਣ ਇਹ। ਇਹਨਾਂ ਨੂੰ ਪਹਿਲਾਂ ਵੀ ਇੱਕ ਦੋ ਦਿਨ ਮੈਂ ਪਾਏ ਆ। ਤੇ ਫਿਰ ਆਏ ਆ ਹੁਣ ਜਾਨਵਰ ਛੇਤੀ ਖਾਣ ਲੱਗ ਜਾਂਦੇ ਆ। ਇੱਕ ਇਹਨਾਂ ਨੂੰ ਆਪਾਂ ਮੁੜੱਪਾਂ ਵਾਲੀ ਦਵਾਈ ਦਵੂਈ ਲਾਈ ਆ, ਡਿਵਾਰਮਿੰਗ ਕੱਲ੍ਹ ਇਹਨਾਂ ਦੀ ਕਰਤੀ ਸੀ। ਤੇ ਹੁਣ ਇਹਨਾਂ ਨੂੰ ਕੱਢਣ ਲੱਗਾਂਗੇ ਨਵੇਂ। ਤੇ ਉਹ ਰੱਤੇ ਦਾ ਤੁਹਾਨੂੰ ਭਾਈ ਵੀ ਦਿਖਾਊਂਗਾ, ਉਹ ਹਜੇ ਥੋੜ੍ਹੀ ਥੋੜ੍ਹੀ ਕੰਨੀ ਰਹਿੰਦੀ ਆ ਉਹਦੀ ਚੜ੍ਹਨ ਵਾਲੀ। ਤੇ ਉਹਨੂੰ ਵੀ ਆਪਾਂ ਲੱਗ ਜਾਣਾ ਪਾਉਣ ਨਾਲ। ਤੇ ਆਜੋ ਇਹਨਾਂ ਨੂੰ ਖਾਣ ਦਿੰਦੇ ਆਪਾਂ, ਫਿਰ ਦਿਖਾਉਂਦੇ ਤੁਹਾਨੂੰ। ਜੀ ਕੀ ਹਾਲ ਆ? ਤੇ ਅੱਜ ਆਪਾਂ ਦੂਜਾ ਦਿਨ ਆ ਕਬੂਤਰਾਂ ਦਾ, ਤੇ ਬਦਾਮ ਇਹਨਾਂ ਨੂੰ ਪਾਉਣ ਲੱਗੇ ਜਿਹੜੇ ਨਵੇਂ ਕਬੂਤਰ ਆ। ਤੇ ਦੂਜਿਆਂ ਨੂੰ ਆਪਾਂ ਪਾਤੇ ਆ, ਉਹ ਖਾਈ ਜਾਂਦੇ ਆ। ਤੇ ਆ ਜਿਹੜੇ ਆਪਾਂ ਨਵੇਂ ਕੱਢੇ ਆ ਕਬੂਤਰ ਇਹ, ਤੇ ਉਹ ਆ ਤੁਹਾਨੂੰ ਦਿਖਾ ਦਿੰਦੇ ਆ ਸਾਰੇ। ਕੱਲ੍ਹ ਵੀ ਆਪਾਂ ਤੁਹਾਨੂੰ ਵਲੌਗ 'ਚ ਦਿਖਾਏ ਸੀ। ਆ ਦੋਨੇ ਰੱਤੇ ਭਾਈ ਆ, ਅੱਡੋ ਅੱਡੀ ਝੋਲੀਆਂ ਦੇ ਆ ਇਹ। ਤੇ ਆ ਸ਼ਾਹ ਅੱਖਾ ਖੜ੍ਹਾ ਵਾ। ਤੇ ਲਓ ਮਾਰ ਲਓ ਨਿਗਾਹ, ਮੈਂ ਕਿਹਾ ਤੁਹਾਨੂੰ ਸ਼ੌਂਕ ਕਰਾ ਦਿੰਦੇ ਆ। ਤੇ ਚੈਨਲ ਨੂੰ ਸਾਰੇ ਸਬਸਕ੍ਰਾਈਬ ਕਰਿਓ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਵੱਧ ਤੋਂ ਵੱਧ ਸਪੋਰਟ ਕਰਿਓ। ਤੇ ਹੁਣ ਆਪਾਂ ਡੇਲੀ ਵਲੌਗ ਪਾਇਆ ਕਰਾਂਗੇ। ਤੇ ਆਹ ਰੱਤੇ ਵੀ ਆਪਣੇ ਬਹੁਤ ਚੰਗੇ ਉੱਡੇ ਆ ਬੱਚੇ ਹੁੰਦੇ। ਤੇ ਲਓ ਦੇਖੋ, ਇਹ ਸਾਰੇ 10 ਫਰ ਸਾਫ਼ ਹੋਏ ਹੋਏ ਆ ਤੇ ਪੂਰੇ ਮਸਤ ਹੋਏ ਫਿਰਦੇ ਆ, ਦਵਾਈ ਦਵਾਈ ਲੱਗੀ ਇਹਨਾਂ ਨੂੰ। ਤੇ ਆਜੋ ਇਹਨਾਂ ਨੂੰ ਬਦਾਮ ਪਾਉਂਦੇ ਆ ਹੁਣ।
ਲਓ ਜੀ, ਆਹ ਆਪਣੀਆਂ ਕਬੂਤਰੀਆਂ ਨਵੀਆਂ ਜਿਨ੍ਹਾਂ ਨੂੰ ਆਪਾਂ ਬਦਾਮ ਪਾਉਣ ਲੱਗੇ ਆ, ਤੇ ਵੀ ਲਾਤੀ ਆ ਆਪਾਂ ਸਾਰੀਆਂ ਨੂੰ, ਤੇ ਇਹਨਾਂ ਨੂੰ ਹੁਣ ਆਪਾਂ ਕੱਢਣ ਲੱਗਾਂਗੇ ਇੱਕ ਦੋ ਦਿਨਾਂ ਤਾਈਂ। ਆਹ ਕਬੂਤਰੀ ਮੂਹਰੇ ਬੈਠੀ ਆ ਜਿਹੜੀ ਆਪਣੀ, ਉਹ ਲਾਲ ਚੀਨੀ ਕਬੂਤਰੀ ਉੱਡਦੀ ਹੁੰਦੀ ਆ, ਤੇ ਲਾਲ ਚੀਨਾ ਕਬੂਤਰ ਉਹਨਾਂ ਦੀ ਭੈਣ ਹੀ ਆ। ਤੇ ਬਾਕੀ ਇਹ ਸਾਰੀਆਂ ਕਬੂਤਰੀਆਂ ਬੱਚੇ ਹੁੰਦੀਆਂ ਵਧੀਆ ਉੱਡੀਆਂ ਹੋਈਆਂ ਵਾ, ਤੇ ਇਹਨਾਂ ਨੂੰ ਦਵਾਈ ਦਵੂਈ ਲਾਤੀ ਆ ਆਪਾਂ, ਤੇ ਇਹਨਾਂ ਨੂੰ ਨਾਲ ਬਦਾਮ ਸਟਾਰਟ ਕਰਤੇ ਆ। ਤੇ ਲਓ ਮਾਰ ਲਓ ਨਿਗਾਹ। ਅੱਛਾ, ਅੱਖੀ ਕਬੂਤਰੀ, ਇੱਕ ਇਹ 'ਚ ਕਬੂਤਰੀ ਪਿਛਲੇ ਸਾਲ ਵਾਲੀ ਆ ਫਿਰਦੀ ਆਵੇ, ਜਿਹੜੀ ਆ ਚਿੱਟੀਆਂ ਅੱਖਾਂ ਵਾਲੀ, ਵੱਡੀਆਂ ਕੰਨੀਆਂ ਵਾਲੀ। ਤੇ ਇਹਦੀ ਆਪਾਂ ਭੈਣ ਪਿਛਲੇ ਸਾਲ ਵੀ ਛੱਡੀ, ਤਿੰਨਾਂ ਚਾਰਾਂ ਕਬੂਤਰਾਂ 'ਚ ਉੱਠ ਗਈ ਸੀਗੀ, ਉਡਾਵੇ ਬਹੁਤ ਆ ਇਹ। ਤੇ ਆ ਖੱਟੀਆਂ ਅੱਖਾਂ ਵਾਲੀ ਇਹਦੀ ਮਾਂ ਵੀ ਬਾਜੀ ਜਿੱਤੀ ਹੋਈ ਆ ਤੇ ਇਹਦਾ ਪਿਓ ਵੀ। ਇਹ ਐਰਕੀ ਪਹਿਲੀ ਵਾਰ ਆਪਾਂ ਨਵੇਂ ਕਢਾਏ ਆ ਤੇ ਕਬੂਤਰੀ ਕੱਢੀ ਬਹੁਤ ਸੋਹਣੀ ਆ। ਤੇ ਆ ਲਾਲ ਚੀਨੇ ਆਪਣੇ ਦੇਖ ਲਓ। ਤੇ ਬਾਕੀ ਆਪਾਂ ਤੁਹਾਨੂੰ ਅੱਗੇ ਵੀ ਦਿਖਾਉਂਦੇ ਆ, ਤੇ ਇਹਨਾਂ ਨੂੰ ਬਦਾਮ ਰੱਖ ਦਈਏ, ਆਜੋ। ਤੇ ਲਓ ਜੀ, ਇਹਨਾਂ ਨੂੰ ਆਪਾਂ ਬਦਾਮ ਧਰਤੀ ਆ ਟਰੇ, ਤੇ ਇਹਨਾਂ ਨੇ ਕਰ ਦੇਣੇ ਸਟਾਰਟ ਤੁਹਾਡੇ ਸਾਹਮਣੇ। ਲਓ ਮਾਰ ਲਓ ਨਿਗਾਹ। ਆਹ ਕਬੂਤਰੀਆਂ ਆਪਣੀਆਂ ਪੰਜ ਛੇ ਤੇ ਦੋ ਤਿੰਨ ਹਜੇ ਆਈ ਜਾਂਦੀਆਂ, ਝਾੜ ਪਈਆਂ ਹੋਈਆਂ ਉਹ। ਤੇ ਬਾਕੀ ਕਬੂਤਰ ਹੈਗੇ ਆਪਣੇ ਕੋਲੇ 20-22 ਨਗ ਹੈਗੇ ਆ ਵਧੀਆ, ਤੇ ਉਹਨਾਂ 'ਚੋਂ ਆਪਾਂ 10 ਵੀ ਤਿਆਰ ਪੂਰੇ ਵਧੀਆ ਹੋ ਗਏ ਬਾਜ਼ੀਆਂ ਛੱਟਣ ਲਈ, ਤੇ ਬਹੁਤ ਆ। ਕੁਛ ਕਬੂਤਰ, ਇੱਕ ਦੋ ਕਬੂਤਰ ਤਾਂ ਘਰੋਂ ਤੁਰ ਗਏ ਬਹੁਤ ਚੰਗੇ, ਇੱਕ ਬੱਚਾ ਤੁਰ ਗਿਆ ਆਪਣਾ ਟੀਰਾ ਤੇ ਇੱਕ ਵੱਡਾ ਕਬੂਤਰ ਤੁਰ ਗਿਆ, ਦੋ ਕਬੂਤਰ ਤੁਰ ਗਏ। ਤੇ ਬਾਕੀ ਆ ਜਾਓ, ਇਹਨਾਂ ਨੂੰ ਖਾਣ ਦਿਓ ਬਦਾਮ ਜੀ। ਆਜੋ, ਆਪਾਂ ਹੁਣ ਕਬੂਤਰਾਂ ਨੂੰ ਦਾਣੇ ਦੂਣੇ ਪਾਉਂਦੇ ਆ ਜਾਲ ਵਾਲਿਆਂ ਨੂੰ। ਤੇ ਆ ਖਤਰਾ ਲਾਇਆ ਹੋਇਆ ਹੈ, ਦੇਖ ਲਓ, 11,000 ਵੋਲਟੇਜ। ਤੇ ਆਇਓ ਤੁਹਾਨੂੰ ਦਿਖਾਉਂਦੇ ਆ ਫਿਰ ਆਪਾਂ ਖਤਰੇ ਦੇ ਘੁੱਗੂ। ਬਾਹਰ ਖੋਲ੍ਹ ਲਿਆ ਤੇ ਅੱਜ ਆਪਾਂ ਵੀ ਧੋ ਧਾ ਕੇ ਸਾਰਾ ਜਾਲ ਵਾਲਾ ਥਾਂ ਧੋ ਧਾ ਕੇ ਰੱਖਿਆ, ਕਬੂਤਰਾਂ ਨੂੰ ਕੱਢਦੇ ਆ ਬਾਹਰ। ਕਬੂਤਰ ਵੀ ਜਾਲੀਆਂ ਚ ਆਉਣ ਲੱਗ ਗਏ, ਇਹਨਾਂ ਨੂੰ ਪਤਾ ਲੱਗ ਜਾਂਦਾ। ਤੇ ਮਾਰੋ ਹੁਣ ਨਿਗਾਹ। ਲਓ, ਖੁੱਡਾ ਜਿਹਾ ਸਾਫ਼ ਕਰਨ ਵਾਲਾ, ਆਪਾਂ ਇੱਕ ਦਿਨ ਚ ਖੁੱਡਾ ਵੀ ਸਾਫ਼ ਕਰਾਂਗੇ। ਤੇ ਕਬੂਤਰ ਪੂਰੇ ਖੁਸ਼ ਆ, ਮਾਰੋ ਨਿਗਾਹ ਜੀ। ਆ ਬੈਠਾ ਆਪਣਾ ਕਾਲਸਰਾ ਵੱਡਾ, ਤੇ ਇਹ ਕਬੂਤਰ ਦੇ ਵੀ ਐਰਕੀ ਬਹੁਤ ਚੰਗੇ ਬੱਚੇ ਉੱਡੇ ਆ। ਤੇ ਆ ਮਾਰ ਲਓ ਨਿਗਾਹ, ਜਾਨਵਰ ਬੈਠੇ ਆ ਡੰਡਿਆਂ ਤੇ ਸਾਰੇ, ਤੇ ਖੁਸ਼ ਹੋ ਕੇ ਉੱਡ ਉੱਡ ਬਹਿੰਦੇ ਆ। ਲਓ ਮਾਰੋ, ਝੋਟੇ ਬੈਠੇ ਕਿਵੇਂ ਇਕੱਠੇ ਸਾਰੇ ਇੱਕ ਸਾਰ ਲਾਈਨ 'ਚ ਜਮਾਂ। ਤੇ ਆਜੋ ਆਪਾਂ ਇਹਨਾਂ ਨੂੰ ਦਾਣੇ ਦੂਣੇ ਪਾਉਂਦੇ ਆ, ਬਾਹਰ ਕੱਢਦੇ ਆ। ਲਓ ਜੀ, ਆਉਂਦੇ ਆ ਕਬੂਤਰ ਭੱਜੇ ਬਾਹਰ ਨੂੰ, ਤੇ ਆਪਾਂ ਇਹਨਾਂ ਨੂੰ ਦਾਣੇ ਦੂਣੇ ਪਾਉਂਦੇ ਆ, ਤੇ ਇਹਨਾਂ ਨੇ ਆ ਜਾਣਾ ਬਾਹਰ ਸਾਰਿਆਂ ਨੇ। ਆ ਗਏ, ਲਓ ਜੀ। ਆਜੋ ਉੱਤੇ, ਆਜੋ, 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 ਆਜੋ। ਲਓ ਜੀ। ਤੇ ਸਿਆਣੇ ਬਹੁਤ ਆ, ਉਹਦੀ ਹਾਕ ਮਾਰੀ ਤੇ ਭੱਜੇ ਆਉਂਦੇ, ਇਹਨਾਂ ਨੂੰ ਪਤਾ ਲੱਗ ਜਾਂਦਾ ਵਾ।